ਹਾਂਜੀ ਮੈਡਮ, ਅੱਜ ਕਹਿ ਲਓ ਕਿ ਤੁਹਾਡੇ ਵੱਲੋਂ ਵਪਾਰ ਮੰਡਲ ਨਾਲ ਮੀਟਿੰਗ ਕੀਤੀ ਗਈ ਹੈ, ਕਿਸ ਤਰੀਕੇ ਨਾਲ ਕਹਿ ਲਓ ਕਿ ਇਹ ਮੀਟਿੰਗ ਤੁਹਾਡੀ ਸਕਸੈਸਫੁਲ ਰਹੀ?
ਹਾਂਜੀ, ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਆਖਦੀ ਹਾਂ ਤੇ ਮੈਂ ਜਸਪ੍ਰੀਤ ਕੌਰ, ਜ਼ਿਲ੍ਹਾ ਭਾਸ਼ਾ ਅਫਸਰ, ਆਪ ਸਭ ਦੇ ਰੂਬਰੂ ਹਾਂ। ਅੱਜ ਟ੍ਰੇਡ ਵਿੰਗ ਦੇ ਪ੍ਰਧਾਨ ਜੀ ਔਰ ਚੇਅਰਮੈਨ ਵਪਾਰ ਮੰਡਲ ਦੇ ਵਾਈਸ ਚੇਅਰਮੈਨ ਔਰ ਸ਼ਹਿਰੀ ਪ੍ਰਧਾਨ, ਅੱਜ ਸਭ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ। ਜੋ ਸਰਕਾਰ ਦਾ ਏਜੰਡਾ ਸੀਗਾ, 2022 ਤੋਂ ਹੀ ਮਾਨ ਸਰਕਾਰ ਨੇ ਅਨਾਉਂਸ ਕਰਵਾਇਆ ਹੋਇਆ ਸੀ ਔਰ ਹਰ ਸਾਲ ਬਰ ਸਾਲ ਰਿਪੋਰਟ ਸਾਡੇ ਵੱਲੋਂ ਵੀ ਜਾ ਰਹੀ ਹੈ, ਭਾਸ਼ਾ ਵਿਭਾਗ ਵੱਲੋਂ ਵੀ, ਕਿ ਜਿੰਨੇ ਵੀ ਪ੍ਰਾਈਵੇਟ ਅਦਾਰੇ ਨੇ, ਦੁਕਾਨਾਂ ਨੇ, ਚਾਹੇ ਉਹ ਗਲੀਆਂ ਦੇ ਵਿੱਚ ਹੈ, ਚਾਹੇ ਉਹ ਵੱਡੇ ਮਾਲ ਨੇ, ਛੋਟੇ ਵੱਡੇ ਜਿੰਨੇ ਵੀ ਦੁਕਾਨਦਾਰ ਨੇ, ਉਹਨਾਂ ਦੇ ਬੋਰਡ ਪੰਜਾਬੀ ਵਿੱਚ ਹੋਣੇ ਲਾਜ਼ਮੀ ਨੇ। ਸੋ ਉਸ ਸੰਬੰਧ ਦੇ ਵਿੱਚ ਇਹ ਫਿਰ ਤੋਂ ਇੱਕ ਮੁੜ ਮੀਟਿੰਗ ਦੁਬਾਰਾ ਕੀਤੀ ਗਈ ਹੈ ਤੇ ਨਵੇਂ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਦੀ ਇਹ ਪਹਿਲੀ ਮੀਟਿੰਗ ਹੈ। ਸੋ ਇਹ ਮੀਟਿੰਗ ਕਾਫੀ ਸਫਲ ਰਹੀ ਹੈ ਔਰ ਸਭ ਨੇ ਯਕੀਨ ਦਿਲਵਾਇਆ ਕਿ ਲਗਭਗ ਜਿੰਨੇ ਵੀ ਬੋਰਡ ਨੇ ਉਹ ਪੰਜਾਬੀ ਦੇ ਵਿੱਚ ਹੋ ਜਾਣਗੇ। ਕਾਫੀ ਹੋ ਵੀ ਚੁੱਕੇ ਨੇ, ਇਹੋ ਜਿਹੀ ਗੱਲ ਨਹੀਂ ਹੈ ਕਿ ਦੁਕਾਨਦਾਰਾਂ ਨੇ ਨਹੀਂ ਕਰਵਾਏ। ਕਾਫੀ ਦੁਕਾਨਦਾਰਾਂ ਨੇ ਪੰਜਾਬੀ ਭਾਸ਼ਾ 'ਚ ਕਰਵਾ ਲਏ ਨੇ। ਤਾਂ ਹੁਣ ਜੋ ਬਾਕੀ ਰਹਿੰਦੀਆਂ ਦੁਕਾਨਾਂ ਨੇ, ਸੋ ਉਹਨਾਂ ਦੇ ਬੋਰਡ ਵੀ ਬਹੁਤ ਜਲਦੀ ਹੀ ਆਉਣ ਵਾਲੇ ਸਮੇਂ ਦੇ ਵਿੱਚ ਕਰਵਾ ਲਏ ਜਾਣਗੇ।
ਮੈਡਮ, ਜੇ ਗੱਲ ਕਰੀਏ ਪ੍ਰਾਈਵੇਟ ਸਕੂਲ ਜਿਹੜੇ ਕਿ ਅਜੇ ਵੀ ਕਹਿ ਲਓ ਕਿ ਸਰਕਾਰ ਦੇ ਜਿਹੜੇ ਕਿ ਹੁਕਮਾਂ ਦੀ ਉਲੰਘਣਾ ਕਰਦੇ ਆ, ਤਾਂ ਉਹਨਾਂ 'ਤੇ ਕੀ ਕਾਰਵਾਈ ਹੋਊਗੀ?
ਹਾਂਜੀ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ ਕਿ ਜਿੰਨੇ ਵੀ ਪ੍ਰਾਈਵੇਟ ਸਕੂਲ ਆ, ਉਹਨਾਂ ਦੇ ਬੋਰਡ ਪੰਜਾਬੀ 'ਚ ਹੋ ਗਏ ਨੇ। ਦੋ ਤਿੰਨ ਬੋਰਡ ਨੇ, ਸੋ ਉਹਨਾਂ ਨੇ ਸਾਡੇ ਕੋਲੋਂ ਸਮਾਂ ਮੰਗ ਲਿਆ ਹੈ, ਤਾਂ ਅਸੀਂ ਉਹਨਾਂ ਨੂੰ 31 ਅਕਤੂਬਰ ਦਾ ਸਮਾਂ ਦਿੱਤਾ ਹੈ। ਸੋ
ਸਰ, ਤੁਸੀਂ ਆਮ ਪਾਰਟੀ ਦੇ ਨਾਲ ਵੀ ਕਹਿ ਲਓ ਕਿ ਕੰਮ ਕਰਦੇ ਪਏ ਆ, ਤਾਂ ਵਪਾਰ ਮੰਡਲ ਦੇ ਨਾਲ ਵੀ, ਤਾਂ ਜਿਹੜਾ ਕਿ ਸਰਕਾਰ ਵੱਲੋਂ ਜਿਹੜੀ ਪੰਜਾਬੀ ਭਾਸ਼ਾ ਨੂੰ ਲੈ ਕੇ ਜਿਹੜੇ ਕਿ ਉਪਰਾਲੇ ਕੀਤੇ ਜਾਂਦੇ, ਤਾਂ ਕਿਸ ਤਰੀਕੇ ਨਾਲ ਕਹਿ ਲਓ ਕਿ ਅੱਜ ਦੀ ਮੀਟਿੰਗ ਨੂੰ ਤੁਸੀਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਵਪਾਰੀ ਭਰਾ ਸਾਰੇ ਆਏ ਨੇ, ਵਪਾਰ ਮੰਡਲ ਦੀ ਪੂਰੀ ਟੀਮ ਆਈ ਕਪੂਰਥਲੇ ਦੀ, ਮਹਾਜਨ ਸਾਹਿਬ, ਅਰੋੜਾ ਸਾਹਿਬ, ਭਾਟੀਆ ਸਾਹਿਬ, ਜੈਨ ਸਾਹਿਬ, ਭਸੀਨ ਸਾਹਿਬ, ਬੋਹੜ ਸਿੰਘ ਜੀ, ਸਾਰੇ ਸਾਥੀ ਆਏ ਨੇ। ਔਰ ਮੈਂ ਸਭ ਤੋਂ ਪਹਿਲਾਂ ਤੇ ਵਧਾਈ ਦਿੰਦਾ ਸਾਡੇ ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ, ਜੋ ਕਿ ਬੜੇ ਲੰਮੇ ਸਮੇਂ ਤੋਂ ਮਾਂ ਬੋਲੀ ਪੰਜਾਬੀ ਦੀ ਖਿਦਮਤ ਕਰ ਰਹੇ ਨੇ। ਭਾਵੇਂ ਪੰਜਾਬ ਦੇ ਵਿੱਚ ਇਸ ਵੇਲੇ ਬੜੀ ਵਧੀਆ ਹਵਾ ਚੱਲ ਰਹੀ ਹੈ, ਕਿਉਂਕਿ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਦੇ ਵਿੱਚ ਜਿਹੜੇ ਇਸ ਵੇਲੇ ਹੈੱਡ ਬੈਠੇ ਨੇ, ਉਹ ਵੀ ਸਾਡੇ ਪਰਮ ਮਿੱਤਰ ਨੇ, ਬਹੁਤ ਵੱਡੇ ਸਾਹਿਤਕਾਰ ਨੇ, ਤੇ ਉਹਨਾਂ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ, ਅਸੀਂ ਉਹਨਾਂ ਦੀ ਵਪਾਰੀ ਸਾਰੇ ਪਾਲਣਾ ਕਰਾਂਗੇ। ਔਰ ਮੈਂ ਸਾਰੇ ਵਪਾਰੀ ਭਰਾਵਾਂ ਨੂੰ ਇੱਕ ਵਪਾਰੀ ਹੋਣ ਦੇ ਨਾਤੇ, ਕਿਉਂਕਿ ਸਰਕਾਰ ਨੇ ਮੈਨੂੰ ਟ੍ਰੇਡ ਵਿੰਗ ਕਪੂਰਥਲਾ ਦਾ ਜ਼ਿਲ੍ਹਾ ਪ੍ਰਧਾਨ ਲਾਇਆ, ਔਰ ਜਿਹੜੇ ਸਾਡੇ ਵਪਾਰੀ ਭਰਾ ਨੇ ਉਹ ਅਲੱਗ-ਅਲੱਗ ਜਿਹੜੇ ਖੇਤਰ ਵਿੱਚ ਕੰਮ ਕਰਦੇ ਨੇ, ਉਹਦੇ ਪ੍ਰਧਾਨ ਨੇ, ਦਰਜਾ ਬਦਰਜਾ ਹੋਰ ਆਗੂ ਨੇ। ਅਸੀਂ ਸਾਰੇ ਰਲ ਕੇ ਇਹ ਸੇਵਾ ਨਿਭਾਵਾਂਗੇ ਔਰ ਵਪਾਰੀ ਭਰਾਵਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਪਣੀ ਦੁਕਾਨ ਦੇ ਜਿਹੜੇ ਸਾਈਨ ਬੋਰਡ ਹੈ, ਉਹ ਵਿਸ਼ੇਸ਼ ਤੌਰ 'ਤੇ ਪਹਿਲਾਂ ਉੱਪਰ ਪੰਜਾਬੀ 'ਚ ਅੰਕਿਤ ਹੋਣ ਅਤੇ ਲੋੜ ਅਨੁਸਾਰ ਅੰਗਰੇਜ਼ੀ 'ਚ ਵੀ ਅੰਕਿਤ ਹੋਣ, ਕਿਉਂਕਿ ਸਾਡੀ ਮਜਬੂਰੀ ਬਣ ਗਈ ਹੈ ਕਿ ਬਹੁਤੇ ਲੋਕ ਜਿਹੜੇ ਨੇ ਅਦਰ ਸਟੇਟ ਤੋਂ, ਅਦਰ ਕੰਟਰੀਜ਼ ਤੋਂ ਆਉਂਦੇ ਨੇ, ਉਹ ਅੰਗਰੇਜ਼ੀ ਨੂੰ ਪਹਿਲ ਦਿੰਦੇ ਨੇ। ਔਰ ਮਾਂ ਬੋਲੀ ਪੰਜਾਬੀ ਦੀ ਗੱਲ ਕਰਾਂ ਤੇ ਅੱਜ ਮੈਨੂੰ ਸੁੱਖੀ ਬਾਠ ਯਾਦ ਆ ਰਹੇ ਨੇ, ਸਰੀ ਕੈਨੇਡਾ ਵਾਲੇ, ਉਹ ਗੱਲ ਰਹਿ ਗਈ ਸੀ। ਬਾਠ ਸਾਹਿਬ ਲਗਭਗ 50-55 ਸਾਲਾਂ ਤੋਂ ਸਰੀ ਕੈਨੇਡਾ ਰਹਿੰਦੇ ਨੇ। ਉਹਨਾਂ ਦਾ ਕਾਰਾਂ ਦਾ, ਟਰੱਕਾਂ ਦਾ ਆਪਣਾ ਸ਼ੋਰੂਮ ਹੈ ਔਰ ਸਾਲ ਦੇ ਵਿੱਚ 8-9 ਮਹੀਨੇ ਉਹ ਪੰਜਾਬ 'ਚ ਹੁੰਦੇ ਨੇ। ਪਹਿਲਾਂ ਉਹਨਾਂ ਨੇ ਸਾਡੇ ਰਾਹੀਂ, ਸਾਡੇ ਬੜੇ ਪਰਮ ਮਿੱਤਰ ਨੇ, ਜਸਪ੍ਰੀਤ ਹੋਰਾਂ ਨਾਲ ਬੜੀ ਸਾਂਝ ਹੈ, ਜਦੋਂ ਵੀ ਉਹ ਪੰਜਾਬ 'ਚ ਆਉਂਦੇ ਨੇ, ਕਪੂਰਥਲੇ ਆਉਂਦੇ ਨੇ, ਸਾਡੇ ਕੋਲ ਆਉਂਦੇ ਨੇ, ਉਹਨਾਂ ਨੇ ਮਾਂ ਬੋਲੀ ਪੰਜਾਬੀ ਦੀ ਬੜੀ ਵੱਡੀ ਸੇਵਾ ਕੀਤੀ ਹੈ। ਹੁਣ ਇਸ ਤਰ੍ਹਾਂ ਦੀ ਸੇਵਾ ਤੋਂ ਪ੍ਰੇਰਿਤ ਹੋ ਕੇ, ਜਿਹੜੇ ਆਮ ਪ੍ਰਵਾਸੀ ਭਰਾਵਾਂ ਦੀ ਸੇਵਾ ਤੋਂ ਪ੍ਰੇਰਿਤ ਹੋ ਕੇ ਸਾਡੀ ਪੰਜਾਬ ਸਰਕਾਰ ਵੀ ਪੱਬਾਂ ਭਾਰ ਹੋਈ ਹੈ ਕਿ ਪੰਜਾਬੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨ ਵਾਸਤੇ, ਅਸੀਂ ਮਾਂ ਬੋਲੀ ਪੰਜਾਬੀ ਨੂੰ ਹੋਰ ਉਤਸ਼ਾਹਤ ਕਰਨ ਵਾਸਤੇ ਬਾਜ਼ਾਰਾਂ ਦੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈ ਤੇ ਯੋਗ ਸਹਾਇਤਾ ਕਰੀਏ, ਪੰਜਾਬੀ ਪਹਿਲ ਦੇ ਆਧਾਰ 'ਤੇ ਔਰ ਅਦਰ ਜਿਹੜੀ ਦੂਜੀ ਬੋਲੀ ਹੈ, ਅੰਗਰੇਜ਼ੀ ਬੋਲੀ, ਉਸ ਭਾਸ਼ਾ ਵਿੱਚ ਆਪਾਂ ਬੋਰਡ ਲਗਾਉਣੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।